ਜਿਹੜੀ ਹੋਲੀ ਕਿਤਾਬ ਹੈਗੀ ਆ ਬਾਈਬਲ ਦੀ ਕਿਸੇ ਨੇ ਭਾਈ ਕਰਦੀ ਉਹਦੇ ਜਿਹੜੇ ਕਿਸੇ ਬੰਦੇ ਨੇ ਜਿਹੜੀ ਹੈਗੀ ਆ ਉਹ ਉਸਾਰ ਦਿੱਤੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਗੱਲ ਸਾਹਮਣੇ ਆਈ ਕਿ ਜਿਹੜੇ ਬੰਦੇ ਨੇ ਇਹ ਹੋਲੀ ਇਹ ਕਿਤਾਬ ਬਾਈਬਲ ਦੀ ਜਿਹੜੇ ਪੰਨੇ ਸੜੇ ਹੋਏ ਸੀ ਉਹ ਜਿਹੜੇ ਐਸਚੂ ਦੇ ਹੈਂਡਓਵਰ ਕੀਤੇ ਸੀ ਉਸ ਬੰਦੇ ਨੇ ਰੰਜਸ਼ਨ ਜੀ ਦਾ ਨਾਮ ਲਿਆ ਸੀ ਉਹਦੇ ਨਾਲ ਉਹਦਾ ਕਾਂਦ ਦਾ ਝਗੜਾ ਚੱਲਦਾ ਉਹਨੂੰ ਫਸਾਉਣ ਦੇ ਖਾਤਰ ਇਹਨੇ ਇਹ ਬਾਈਬਲ ਜਿਹੜਾ ਹੌਲੀ ਕਿਤਾਬ ਨੂੰ ਜਿਹੜਾ ਸਾੜ ਕੇ ਉਹਦੇ ਦੇ ਉੱਤੇ ਪਰਚਾ ਕਰਾਉਣ ਦੀ ਖਾਤਰ ਇਹ ਸਾਰਾ ਕੁਝ ਕੀਤਾ ਪਵਿੱਤਰ ਬਾਈਬਲ ਦੀ ਬੇਅਦਬੀ ਕਰਨ ਵਾਲੇ ਦੋਸ਼ੀ ਪੁਲਿਸ ਨੇ ਕਿਤੇ ਗ੍ਰਿਫਤਾਰ ਤੁਹਾਨੂੰ ਦੱਸਦੇ ਕਿ ਬੀਤੇ ਦਿਨੀ ਅੰਮ੍ਰਿਤਸਰ ਦੇ ਪਿੰਡ ਮਾਦੂ ਕੋ ਵਿਖੇ ਕੁਝ ਸ਼ਰਾਰਤੀ ਬੰਦਿਆਂ ਨੇ ਪਵਿੱਤਰ ਬਾਈਬਲ ਸਾੜ ਦਿੱਤੀ ਸੀ ਇਸਾਈਆਂ ਦੇ ਧਰਮ ਗ੍ਰੰਥ ਦੀ ਬੇਅਦਬੀ ਕੀਤੀ ਸੀ ਤੇ ਜਿਸ ਨੂੰ ਲੈ ਕੇ ਇਸਾਈ ਭਾਈਚਾਰੇ ਦੇ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਸੀ ਕਿ ਕੁਝ ਸ਼ਰਾਰਤੀ ਬੰਦਿਆਂ ਨੇ ਪਵਿੱਤਰ ਬਾਈਬਲ ਦੀ ਬੇਅਦਬੀ ਕੀਤੀ ਹੈ ਤੇ ਜਦੋਂ ਇਹ ਗੱਲਬਾਤ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦੇ ਆਗੂਆਂ ਦੇ ਕੋਲ ਪਹੁੰਚੀ ਤਾਂ ਉਹਨਾਂ ਨੇ ਤੁਰੰਤ ਐਸਐਸਪੀ ਨੂੰ ਫੋਨ ਕੀਤਾ ਤਾਂ ਪੁਲਿਸ ਨੇ ਫਿਰ ਮਾਮਲਾ ਦਰਜ ਕਰ ਲਿਆ ਉਹਨਾਂ ਦੋਸ਼ੀਆਂ ਦੇ ਖਿਲਾਫ ਜਿਨ੍ਹਾਂ ਨੇ ਪਵਿੱਤਰ ਬਾਈਬਲ ਸਾੜੀ ਸੀ ਤੇ ਅੱਜ ਪੁਲਿਸ ਦੇ ਵੱਲੋਂ ਉਹਨਾਂ ਦੋਸ਼ੀਆਂ ਨੂੰ ਉਹਨਾਂ ਨੌਜਵਾਨਾਂ ਨੂੰ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ ਜਿਨ੍ਹਾਂ ਨੇ ਪਵਿੱਤਰ ਬਾਈਬਲ ਦੀ ਬੇਅਦਬੀ ਕੀਤੀ ਹੈ ਉਸ ਨੂੰ ਸਾੜਿਆ ਹੈ ਫੰਦਾਸਤੇ ਕਿ ਪਿੰਡ ਦੇ ਇਹ ਨੌਜਵਾਨਾਂ ਦੇ ਵੱਲੋਂ ਪਵਿੱਤਰ ਬਾਈਬਲ ਸਾੜੀ ਗਈ ਹੈ ਤੇ ਪੁਲਿਸ ਦੇ ਵੱਲੋਂ ਖੁਣ ਪ੍ਰੈਸ ਕਾਨਫਰੰਸ ਕੀਤੀ ਹੈ ਵੱਡੇ ਖੁਲਾਸੇ ਕੀਤੇ ਨਹੀਂ ਇਸ ਮਾਮਲੇ ਨੂੰ ਲੈ ਕੇ ਜਿਹੜੀ ਹੋਲੀ ਸਾਹ ਬੈਗੀ ਹੈ ਬਾਈਬਲ ਦੀ ਕਿਸ਼ਚਨ ਭਾਈ ਕਰਦੀ ਉਹਦੇ ਜਿਹੜੇ ਕਿਸੇ ਬੰਦੇ ਨੇ ਜਿਹੜੀ ਹੈਗੀ ਆ ਉਹ ਉਹ ਸਾੜ ਦਿੱਤੀ ਇਮੀਡੀਏਟਲੀ ਰੈਕਟ ਕਰਦੇ ਹੋਏ ਸਾਡੇ ਐਸਐਸਓ ਸਾਹਿਬ ਬਲਖਾਰ ਸਿੰਘ ਜੀ ਐਸਐਸਓ ਲੋਕੋ ਦੇ ਮੌਕੇ ਤੇ ਪਹੁੰਚੇ ਮੌਕੇ ਤੇ ਜਦੋਂ ਪਹੁੰਚੇ ਉਹਨਾਂ ਨੂੰ ਕਰਪਾਲ ਸਿੰਘ ਨਾਂ ਦੇ ਬੰਦੇ ਨੇ ਇੱਕ ਲਫਾਫੇ ਦੇ ਵਿੱਚ ਉਸ ਹੌਲੀ ਕਿਤਾਬ ਦੇ ਜਲੇ ਹੋਏ ਪੰਨੇ ਜਿਹੜੇ ਆ ਉਹਨਾਂ ਦਿੱਤੇ ਵੀ ਆਹ ਜਿਹੜੀ ਇੱਕ ਹੌਲੀ ਬਾਈਬਲ ਆ ਇਹਨੂੰ ਜਿਹੜਾ ਹੈਗਾ ਥਾਣਾ ਖਾਲੇ ਬੰਦੇ ਨੇ ਅਗ ਲਾ ਦਿੱਤੀ ਹੋਈ ਉਹਨਾਂ ਨੂੰ ਉੱਥੋਂ ਲੈ ਕੇ ਨਏ ਉਦੋਂ ਬਾਅਦ ਨਸੀਬਾਇ ਜ਼ਾਰੇ ਦੇ ਵਿੱਚ ਜਿਹੜਾ ਹੈਗਾ ਇਸ ਇਸ ਮਾਮਲੇ ਦੇ ਸਬੰਧੀ ਜਿਹੜੀ ਰਜਮੈਂਟ ਸਾਰੇ ਲੋਕ ਇਕੱਠੇ ਹੋਏ ਥਾਣੇ ਗਏ ਸਾਡੇ ਧਿਆਨ ਚ ਲਿਆਂਦਾ ਗਿਆ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਨਾਲ ਅਸੀਂ ਮੌਕੇ ਤੇ ਡਿਪਸਾਹ ਤੇ ਅਸੀਂ ਮੌਕੇ ਤੇ ਪਹੁੰਚੇ ਮੌਕੇ ਤੇ ਪਹੁੰਚ ਕੇ ਇਸ ਵਾਂਦੇ ਵਿੱਚ ਤਫ਼ਤੀਸ਼ ਕੀਤੀ ਗਈ ਤਫ਼ਤੀਸ਼ ਕਰਨ ਤੋਂ ਬਾਅਦ ਜੋ ਬਿਆਨ ਲਿਖਾਏ ਗਏ ਉਸ ਬਿਆਨ ਮੁਤਾਬਕ ਜਿਹੜਾ ਪੁਲਿਸ ਨੇ ਪੱਤਾ ਦਰਜ ਕੀਤਾ ਜਿਹੜੀ ਐਫਆਰ ਨੰਬਰ 151 ਤੇ ਅੰਡਰ ਸੈਕਸ਼ਨ ਜਿਹੜਾ 299 3 ਅਵਲੀਗ 5 ਬੀਐਨਐਸ ਦੇ ਤਹਿਤ ਦਰਜ ਕੀਤਾ ਗਿਆ ਦਰਜ ਕਰਨ ਤੋਂ ਬਾਅਦ ਜਿਹੜੀ ਹੈ ਫੌਰਨਲੀ ਔਰ ਟੈਕਨੀਕਲ ਤਰੀਕੇ ਨਾਲ ਇਨਵੈਸਟੀਗੇਸ਼ਨ ਕੀਤੀ ਗਈ ਇਨਵੈਸਟੀਗੇਸ਼ਨ ਦੇ ਵਿੱਚ ਇਹ ਗੱਲ ਸਾਹਮਣੇ ਆਈ ਕਿ ਜਿਹੜੇ ਬੰਦੇ ਨੇ ਇਹ ਹੋਲੀ ਕਿਤਾਬ ਬਾਈਬਲ ਦੀ ਜਿਹੜੇ ਪੰਨੇ ਸੜੇ ਹੋਏ ਸੀ ਉਹ ਜਿਹੜੇ ਐਸਚੂ ਦੇ ਹੈਂਡਓਵਰ ਕੀਤੇ ਸੀ ਉਸ ਬੰਦੇ ਨੇ ਰੰਜਸ਼ਨ ਜੀ ਦਾ ਨਾਂ ਲਿਆ ਸੀ ਉਹਦੇ ਨਾਲ ਉਹਦਾ ਕਾਂਦ ਦਾ ਝਗੜਾ ਚੱਲਦਾ ਉਹਨੂੰ ਫਸਾਉਣ ਦੇ ਖਾਤਰ ਇਹਨੇ ਇਹ ਬਾਈਬਲ ਜਿਹੜੋ ਹੋਲੀ ਕਿਤਾਬ ਨੂੰ ਜਿਹੜਾ ਸੜ ਕੇ ਉਹਦੇ ਦੇ ਉੱਤੇ ਪਰਚਾ ਕਰਾਉਣ ਦੀ ਖਾਤਰ ਇਹ ਸਾਰਾ ਕੁਝ ਕੀਤਾ ਉਹਦੇ ਵਿੱਚ ਸਾਨੂੰ ਮਸੀਬ ਆਈ ਜਾ ਰਹੇ ਨੇ ਜਿਹਦੇ ਚ ਮੈਂ ਪਾਰਟਿਕੂਲਰ ਖਾਣਾ ਜਾਊਂਗਾ ਵੀ ਬੰਟੀ ਜਨਾਲਾ ਜਿਹੜੇ ਆ ਇਹਨਾਂ ਦੀ ਟੀਮ ਨੇ ਤੇ ਬਾਕੀ ਹੋਰ ਜਿਹੜੇ ਇਹਨਾਂ ਦੇ ਪੈਰੋਕਾਰ ਸੀਗੇ ਜਿੰਨੇ ਵੀ ਇਹਨਾਂ ਦੀਆਂ ਨੰਨ ਸੀਗੀਆਂ ਜਿਹੜੀਆਂ ਸਿਸਟਰ ਸੀਗੀਆਂ ਉਹ ਵੀ ਥਾਣੇ ਆਏ ਔਰ ਸਾਰਿਆਂ ਨੂੰ ਇਹਨਾਂ ਬਾਰੇ ਦੱਸਿਆ ਗਿਆ ਔਰ ਲੋਕਸ ਭਾਜੀ ਹੈਗੇ ਆ ਉਹਨਾਂ ਨਾਲ ਵੀ رابطہ ਕੀਤਾ ਗਿਆ ਇਹਨਾਂ ਨੇ ਸਾਡੀ ਜਿਹੜੀ ਗੱਲ ਨੂੰ ਮੰਨਦੇ ਹੋਏ ਵੀ ਪਰਚਾ ਦਰਜ ਹੋ ਗਿਆ ਸਾਨੂੰ ਇਹ ਇਨਵੈਸਟੀਗੇਸ਼ਨ ਕਰਨ ਦਿਓ 2 ਘੰਟਿਆਂ ਦੇ ਵਿੱਚ ਜਿਹੜੀ ਅਸੀਂ ਇਹ ਗੱਲ ਕਲੀਅਰ ਕਰਤੀ ਵੀ ਇਹ ਜਿਹੜੀ ਬਾਈਬਲ ਹੋਲੀ ਕਿਤਾਬ ਜਿਹੜੀ ਕੁਐਸਚਨ ਭਾਏ ਚਾਰੇ ਦਾ ਗ੍ਰੰਥ ਹੈਗਾ ਉਹਨੂੰ ਕਰਪਾਲ ਸਿੰਘ ਨੇ ਤੇ ਮੰਗੇ ਨੇ ਦੋਨਾਂ ਨੇ ਆਪਸ ਚ ਸਾਜਸ਼ਨ ਜਿਹੜਾ ਹੈਗਾ ਉਹਨੂੰ ਸੌਣ ਦੀ ਖਾਤਰ ਇਹਨੂੰ ਅੱਗ ਲਾ ਕੇ ਸਾੜ ਕੇ ਤੇ ਉਹਦਾ ਨਾਮ ਲਾਉਣ ਦੀ ਖਾਤਰ ਇਹ ਕੀਤਾ ਸੀਗਾ ਜਿਹੜਾ ਅਸੀਂ 2 ਘੰਟੇ ਜੇ ਮਾਮਲਾ ਜਿਹੜਾ ਸੁਝਾ ਲਿਆ ਇਹਨਾਂ ਦੋਵਾਂ ਦੀ ਗ੍ਰਿਫਤਾਰੀ ਪਾ ਲਈ ਆ ਅੱਜ ਪੋਰਚ ਪੇਸ਼ ਕੇ ਇਹਨਾਂ ਦਾ ਰਮਾਨ ਲਵਾਂਗੇ ਜੇ ਕੋਈ ਹੋਰ ਕਾਲ ਸਾਹਮਣੇ ਆਉਗੀ ਉਹ ਤੁਹਾਨੂੰ ਤਫਸੀਲ ਨਾਲ ਦੱਸ ਦਊਗਾ ਕਿੱਲੇ ਬੰਦੇ ਸਾਡੇ ਹੋਣਗੇ ਟੋਟਲ ਜਿਹੜੀ ਬਾਈਬਲ ਹੋਲੀ ਕਾਬ ਹੈਗੀਆ ਉਹ ਸਾਰੀ ਸਾਰੀ ਸਾੜ ਦਿੱਤੀ ਉਹ ਸਾੜ ਕੇ ਤੇ ਉਹ ਇਹਨਾਂ ਨੂੰ ਫੜਾ ਦਿੱਤੀ ਗਈ ਯੈਸ ਸਰ ਦਾ ਇਹਨਾਂ ਦੋਨਾਂ ਨੇ ਤੁਹਾਨੂੰ ਇਹ ਕੰਮ ਕੀਤਾ ਗਿਆ ਬਿਲਕੁਲ ਜੀ ਤਾਂ ਕਿਹੜੀ ਧਾਰਾ ਦੇ ਵਿੱਚ ਹੁਣ ਪਕਾ ਕੀਤਾ ਗਿਆ ਕਿ ਨੰਨੀਆਂ ਲਗੀਆਂ ਆਗੀਆਂ ਲਗੀਆਂ ਅੱਜ ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ ਜੀ ਇਹ ਮੁਕੱਦਮਾ ਨੰਬਰ 151 ਅੰਡਰ ਸੈਕਸ਼ਨ 299 3 ਅਵਲੀਗ 5 ਬੀ ਐਨ ਐਸ ਸਟੇਟ ਮਾਮਲਾ ਦਾ ਦਰਜ ਕੀਤਾ ਗਿਆ ਦੋਨਾਂ ਦੋਸ਼ੀਆਂ ਦੀ ਜਿਹੜੀ ਹੈ ਗ੍ਰਫਤਾਰੀ ਹੋ ਚੁੱਕੀ ਆ ਮਾਨਜੋ ਕੋਰਟ ਦੇ ਵਿੱਚ ਪੇਸ਼ ਕਰਕੇ ਰਿਮਾਨ ਲੈ ਕੇ ਜਿਹੜੀ ਅਗਲੀ ਕਾਰਵਾਈ ਚਾਹੀਦੀ